ਅਜੋਕੇ ਦੌਰ ਦੇ ਵਿੱਚ ਬੱਚੇ ਤੁਹਾਡੇ ਕੋਲ ਲੈ ਕੇ ਲੋਕ ਆਉਂਦੇ ਹੋਣਗੇ, ਨਿੱਕੇ ਨਿੱਕੇ ਬੱਚਿਆਂ ਨੂੰ ਬਹੁਤ ਸਾਰੀਆਂ ਮੇਜਰ ਪ੍ਰੋਬਲਮਸ ਹੋ ਰਹੀਆਂ ਨੇ। ਅ, ਡਾਕਟਰ ਸਾਹਿਬ, ਬੱਚਿਆਂ ਦੇ ਪਾਲਣ ਪੋਸ਼ਣ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਗਾਈਡ ਕਰੋਗੇ? ਇੱਕ ਬੱਚੇ ਦੀ ਡਾਈਟ ਕੀ ਹੋਣੀ ਚਾਹੀਦੀ ਹੈ, ਬੱਚੇ ਦਾ ਰੂਟੀਨ ਕੀ ਹੋਣਾ ਚਾਹੀਦਾ, ਔਰ ਤੁਹਾਡੀ ਓਪੀਡੀ ਦੀ ਸਟੱਡੀ ਦੇ ਅਕੋਰਡਿੰਗ ਕਿਹੜੀਆਂ ਗੱਲਾਂ ਨੇ ਜਿਹੜੀਆਂ ਅਜੋਕੇ ਦੌਰ 'ਚ ਪੇਰੈਂਟਸ ਨੂੰ ਬੱਚਿਆਂ ਦੇ ਲਈ ਨਹੀਂ ਕਰਨੀਆਂ ਚਾਹੀਦੀਆਂ ਤੇ ਕਿਹੜੀਆਂ ਚੰਗੀਆਂ ਨੇ ਜਿਹੜੀਆਂ ਕਰਨੀਆਂ ਚਾਹੀਦੀਆਂ?
ਮੈਂ ਵੀਰ ਜੀ ਬੱਚਿਆਂ ਦੀ ਬਿਮਾਰੀਆਂ ਲਈ ਸਭ ਤੋਂ ਵੱਡਾ ਜ਼ਿੰਮੇਵਾਰ ਉਹਨਾਂ ਦੇ ਮਾਪੇ ਨੂੰ ਠਹਿਰਾਉਣਾ।
ਹੂੰ।
ਮੈਂ ਤਾਂ ਸਭ ਤੋਂ ਪਹਿਲਾਂ ਮਾਪੇ ਦੀ ਕਲਾਸ ਲਾਉਣਾ। ਮੇਰੇ ਕੋਲ ਅਗਰ ਕੋਈ ਲੇਡੀ ਇਕੱਲੇ ਬੱਚੇ ਨੂੰ ਲੈ ਕੇ ਆ ਜਾਏ ਨਾ, ਮੈਂ ਕਹਿੰਦਾ ਘਰ ਵਾਲੇ ਨਾਲ ਲੈ ਕੇ ਆ। ਉਹਨਾਂ ਨੂੰ ਬੁਲਾ ਕੇ ਪਹਿਲਾਂ ਤਾਂ ਰੇ- ਉਹਨਾਂ ਨੂੰ ਪੁੱਛਦਾ ਕਿ ਤੁਸੀਂ ਨਿਆਣਿਆਂ ਨੂੰ ਖਵਾਉਂਦੇ ਕੀ ਹੋ?
ਹੂੰ।
ਕਿਸੇ ਨੇ ਕਹਿਤਾ ਉਹਨੂੰ ਬਾਰ-ਬਾਰ ਨਜ਼ਲਾ ਰਹਿੰਦਾ ਜੀ, ਇਹਨੂੰ ਬਾਰ-ਬਾਰ ਲੂਜ਼ ਮੋਸ਼ਨ ਲੱਗਦੀ ਹੈ ਜੀ, ਇਹਨੂੰ ਛਿੱਕਾਂ ਬਾਰ-ਬਾਰ, ਇਹਨੂੰ ਚੈਸਟ ਇਨਫੈਕਸ਼ਨ ਬਾਰ-ਬਾਰ ਹੋ ਜਾਂਦੀ ਹੈ। ਮੈਨੂੰ ਪੁੱਛਿਆ ਤੁਸੀਂ ਖਿਲਾਉਂਦੇ ਕੀ ਹੋ? ਉਹ ਕਹਿੰਦਾ ਜੀ ਰੋਂਦਾ ਬਹੁਤ ਹੈ ਜੀ, ਅਸੀਂ ਇਹਨੂੰ ਮੋਬਾਈਲ ਦੇ ਦਿੰਦੇ ਹਾਂ, ਅਸੀਂ ਟੀਵੀ ਲਾ ਦਿੰਦੇ ਹਾਂ। ਤੇ ਖਿਲਾਉਂਦੇ ਕੀ ਹੋ? ਉਹ ਕਹਿੰਦੇ ਜੀ ਅਸੀਂ ਇਹਨੂੰ ਫਲਾਨਾ ਡਰਿੰਕ ਪਿਲਾ ਦਿੰਦੇ ਹਾਂ, ਫਲਾਨੀ ਜਗ੍ਹਾ ਤੋਂ ਸਮਾਨ ਲੈ ਕੇ ਖਵਾ ਦਿੰਦੇ ਹਾਂ। ਮੈਂ ਉਹਦੀ ਮਾਂ ਨੂੰ ਪੁੱਛਦਾ, ਮੈਂ ਕਿਹਾ ਤੇਰੇ ਹੱਥਾਂ ਨੂੰ ਕੀ ਹੋਇਆ, ਤੂੰ ਮੁੰਡੇ ਨੂੰ ਇਹੋ ਜਿਹੀ ਚੀਜ਼ ਕਿਉਂ ਨਹੀਂ ਖਵਾਉਂਦੀ? ਉਹ ਕਹਿੰਦੇ ਜੀ ਮੰਨਦਾ ਨਹੀਂ ਹੈਗਾ। ਮੈਂ ਕਿਹਾ ਇੱਕ ਦਿਨ ਨਹੀਂ ਮੰਨੂ, ਦੋ ਦਿਨ ਨਹੀਂ ਮੰਨੂ, ਡਾਢੀ ਮਾਂ ਤਾਂ ਬਣ ਕਿ ਤੂੰ ਉਹਨੂੰ ਜਨਮ ਦੇਣ ਦੀ ਮਾਂ ਬਣਨਾ ਚਾਹੁੰਦੀ ਹੈ।
ਆ ਦੋ ਡੰਗ ਭੁੱਖਾ ਰੱਖੋ, ਤੀਜੇ ਡੰਗ ਮੰਗ ਕੇ ਖਾਓ।
ਤੀਜਾ ਆਪੇ ਖਾਊਗਾ, ਜਿਹਨੂੰ ਭੁੱਖ ਲੱਗੂਗੀ ਆਪੇ ਖਾਊਗਾ ਨਾ, ਆਪੇ ਮੰਗ ਕੇ ਖਾਊਗਾ, ਜੋ ਮਿਲੂਗਾ ਉਹ ਖਾਊਗਾ, ਕਿਉਂ ਨਹੀਂ ਖਾਊਗਾ ਦੱਸੋ? ਇਹ ਤਾਂ ਤੁਹਾਨੂੰ ਡਾਢਾ ਹੋਣਾ ਪੈਣਾ, ਜਾਂ ਉਹਦੇ ਜਨਮਾਂ ਦੀ ਮਾਂ ਬਣ ਜਾਓ ਜਾਂ ਉਹਦੀ ਉਮਰ ਵਧਾਉਣ ਦੀ ਮਾਂ ਬਣ ਜਾਓ, ਇਹ ਤਾਂ ਤੁਹਾਡੇ ਹੱਥ 'ਚ ਹੈ ਮਾਂ ਬਣਨਾ।
ਜਿਹੜੇ ਅੱਜ ਕੱਲ ਪੈਕਟਾਂ ਵਾਲਾ ਕੰਮ ਚੱਲਿਆ ਜੀ, ਪੈਕਟ ਲੈ ਤਾ ਜਵਾਕ ਨੂੰ, ਕਈ ਤਰ੍ਹਾਂ ਦੇ ਚਿਪਸ ਆਉਂਦੇ ਆ, ਉਹ ਲੈ ਤੇ।
ਕਦੀ ਬਣਦੇ ਦੇਖੇ ਆ? ਉਹਦੇ ਚ ਪਤਾ ਕੀ ਕੁਛ ਹੈ? ਪਾਮ ਆਇਲ ਹੈ। ਪਾਮ ਆਇਲ ਜਨਮਦਾਤਾ ਹੈ ਹਾਰਟ ਦੀ ਪ੍ਰੋਬਲਮਸ ਦਾ। ਪਾਮ ਆਇਲ ਜਨਮਦਾਤਾ ਹੈ ਤੁਹਾਡੀ ਸੈਕਸ਼ੂਅਲ ਸਟਰੈਂਥ ਨੂੰ ਨਾ ਬਣਨ ਦੇਣ ਦਾ। ਪਾਮ ਆਇਲ ਜਨਮਦਾਤਾ ਹੈ ਔਰਤਾਂ ਦੇ ਵਿੱਚ ਪੀਸੀਓਡੀ ਕਰਨ ਦਾ। ਪਾਮ ਆਇਲ ਜਨਮਦਾਤਾ ਹੈ ਤੁਹਾਡੇ ਸਰੀਰ 'ਚ ਸੁੰਨਪਨ ਕਰਨ ਦਾ। ਕਿੱਦਾਂ ਬਚਾਓਗੇ?
ਅੱਜ ਕੱਲ ਬੜਾ ਰਿਵਾਜ ਚੱਲਿਆ ਜੀ, ਨਿਆਣਿਆਂ ਨੂੰ ਚਾਕਲੇਟ ਲੈ ਦਿਓ, ਸਭ ਤੋਂ ਟੌਪ ਦਾ ਗਿਫਟ ਬਣ ਗਿਆ ਚਾਕਲੇਟ, ਤੇ ਸਭ ਤੋਂ ਸੌਖਾ ਤਰੀਕਾ ਹੋ ਗਿਆ, ਤੈਨੂੰ ਚਾਕਲੇਟ ਲੈ ਕੇ ਦਊਂਗਾ, ਤੂੰ ਆਹ ਕੰਮ ਕਰ। ਚਾਕਲੇਟ ਦਾ ਕੀ ਪ੍ਰਭਾਵ?
ਇੱਥੇ ਤੁਸੀਂ ਬੱਚਿਆਂ ਦਾ ਨਾਸ ਕਰ ਰਹੇ ਹੋ, ਕਿਉਂਕਿ ਚਾਕਲੇਟ ਦੇ ਵਿੱਚ ਇੰਨਾ ਕੁ ਮਿੱਠਾ ਕੰਟੈਂਟ ਹੁੰਦਾ ਵੈ ਕਿ ਬੱਚਾ ਪਚਾਣ ਲਈ ਉਹਨੂੰ ਵਰਜਿਸ਼ ਤਾਂ ਤੁਸੀਂ ਕਰਨ ਨਹੀਂ ਦੇਣੀ, ਕਿਉਂਕਿ ਅੱਜ ਕੱਲ ਬੱਚਾ ਸਕੇਡਿਊਲ ਕੀ ਹੋਇਆ ਹੋਇਆ, ਸਵੇਰੇ ਸਕੂਲ ਜਾਣਾ ਵੈ, ਸਕੂਲ 'ਚ ਕੋਈ ਐਕਟੀਵਿਟੀ ਨਹੀਂ, ਸਾਰਾ ਦਿਨ ਬੈਠ ਕੇ ਦ- ਐਡੇ ਮੋਟੇ-ਮੋਟੇ ਬਸਤੇ ਪਾਏ ਹੋਏ ਪੜ੍ਹੀ ਜਾਣਾ ਵੈ, ਘਰ ਆਣਾ ਵੈ, ਟਿਊਸ਼ਨ ਚਲੇ ਜਾਣਾ ਵੈ, ਟਿਊਸ਼ਨ ਤੋਂ ਆ ਕੇ ਬੱਚਾ ਨਾ ਥੱਕਿਆ ਹੁੰਦਾ, ਫਿਰ ਮਾਂ ਮੱਥਾ ਮਾਰਦੀ ਉਹਨੂੰ ਪੜਾਉਣ ਲਈ, ਫਿਰ ਉਹ ਟੀਵੀ ਦੇਖਣਾ ਹੁੰਦਾ ਵੈ, ਕਿਉਂਕਿ ਅੱਜ ਕੱਲ ਤਾਂ ਮੋਬਾਈਲ ਤੋਂ ਬਿਨਾਂ ਤਾਂ ਬੱਚੇ ਰੋਟੀ ਨਹੀਂ ਖਾਂਦੇ।
ਹੂੰ।
ਤੇ ਫਿਜ਼ੀਕਲ ਐਕਟੀਵਿਟੀ ਕਿੱਥੇ ਬੱਚਿਆਂ ਦੀ? ਮੈਂ ਤਾਂ ਹਰ ਮਾਂ ਨੂੰ ਰეკਮੈਂਡ ਕਰੂੰਗਾ ਕਿ ਐਟਲੀਸਟ ਆਪਣੇ ਬੱਚੇ ਨੂੰ ਅੱਧਾ ਪੌਣਾ ਘੰਟਾ ਪੁਰਾਣੀਆਂ ਜਿਹੜੀ ਚੀਜ਼ਾਂ ਮੈਂ ਆਪਾਂ ਲੁੱਕਣ ਵਿੱਚ ਖੇਡਦੇ ਸੀਗੇ, ਛੂਹ ਛਲਿੱਕਾ ਖੇਡਦੇ ਸੀਗੇ, ਪਰ ਭੱਜਦੇ ਸੀਗੇ, ਨੱਠਦੇ ਸੀਗੇ, ਖੇਡਦੇ ਸੀਗੇ, ਕੁੱਦਦੇ ਸੀਗੇ, ਆਪਣੇ ਸਰਕਲ ਦੇ ਬੱਚਿਆਂ ਨਾਲ ਇੰਜੋਏ ਕਰਨ ਦਿਓ, ਪਲੀਜ਼ ਕਰਨ ਦਿਓ। ਤੁਸੀਂ ਭਾਵੇਂ ਉਹਨੂੰ ਬੈਡਮਿੰਟਨ ਦਾ ਰੂਪ ਦੇ ਦਿਓ, ਭਾਵੇਂ ਉਹਨੂੰ ਕੋਈ ਸਕੇਟਿੰਗ ਦੀ ਗੇਮ 'ਚ ਪਾ ਦਿਓ, ਕੁਝ ਵੀ ਕਰਾਓ, ਬਟ ਇੱਕ ਘੰਟਾ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਾਓ ਤਾਂ ਕਿ ਤੁਹਾਡੇ ਬੱਚੇ ਰੋਗਾਂ ਤੋਂ ਦੂਰ ਰਹਿ ਸਕਣ।
ਜਿਹੜੇ ਨਿਆਣੇ- ਜਿਹੜੇ ਨਿਆਣੇ ਅੱਜ ਕੱਲ ਦੋ ਦੋ ਘੰਟੇ, ਘੰਟਾ ਘੰਟਾ ਰੀਲਸ ਵੇਖਦੇ ਆ ਜਾਂ ਇੱਕ ਪਾਰਟਿਕੂਲਰ ਕਾਰਟੂਨ ਦੇਖਦੇ ਆ, ਉਹਦਾ ਸਾਈਕੋਲੋਜੀਕਲੀ ਬੱਚੇ ਤੇ ਕੀ ਪ੍ਰਭਾਵ ਹੈ ਜੀ?
ਭਾਜੀ, ਪਹਿਲਾਂ ਨਾ ਤੁਸੀਂ ਕਦੀ A D H D ਨਾਮ ਦੀ ਬਿਮਾਰੀ ਨਹੀਂ ਸੁਣੀ ਹੋਊਗੀ।
ਇਹ ਸਿੰਡਰੋਮ ਇਹੋ ਜਿਹਾ ਜਿਹ 'ਚ ਬੱਚੇ ਥੋੜੇ ਇਰੀਟੇਬਲ, ਫਰਸਟ੍ਰੇਸ਼ਨ, ਕਲਪੇ ਹੋਏ, ਕੁੜੇ ਹੋਏ, lack of concentration, lack mood ਨਾ ਕਰਨਾ ਪੜ੍ਹਾਈ ਦਾ, ਟੀਚਰਾਂ ਚੀਕਾਂ ਮਾਰੀ ਜਾ ਰਹੀ, ਲਿਖਦੇ ਹੀ ਕੁਝ ਨਹੀਂ ਪਏ। ਤੁਸੀਂ ਸੁਣਿਆ ਹੋਊਗਾ, ਚੀਜ਼ਾਂ ਬਹੁਤ ਕਾਮਨ ਨੇ।
ਹੂੰ
ਇਮਿਊਨਿਟੀ ਬੜੀ ਘਟ ਗਈ, ਅੱਖਾਂ ਦੇ ਚਸ਼ਮੇ ਲੱਗ ਗਏ। ਤੁਸੀਂ ਕਦੇ ਦੇਖਿਆ ਸੀਗਾ ਕਿ ਪਹਿਲਾਂ, ਅੱਜ ਤੋਂ ਦਸ ਸਾਲ ਪਹਿਲਾਂ ਛੋਟੇ ਛੋਟੇ ਬੱਚਿਆਂ ਦੇ ਚਸ਼ਮੇ ਲੱਗੇ? ਅੱਜ ਕੱਲ੍ਹ ਹਰ ਚੌਥੇ ਬੱਚੇ ਦਾ ਚਸ਼ਮਾ ਲੱਗ ਗਿਆ। ਉਹਦੇ ਪਿੱਛੇ ਕੀ ਕਾਰਨ ਹੈ? ਜਿਹੜੀਆਂ ਮਾਵਾਂ ਆਪਣੇ ਬੱਚੇ ਨੂੰ ਗੇਮ 'ਚ ਨਾ ਇਨਗਰੋਸ ਕਰਕੇ ਮੋਬਾਈਲਾਂ 'ਚ ਕਹਿ ਦਿੰਦੀ ਕਿ ਮੈਂ ਆਪਣੇ ਮੋਬਾਈਲ ਤੇ ਲੱਗੀ ਹਾਂ, ਤੂੰ ਆ ਫੋਨ ਫੜ ਲੈ, ਤੂੰ ਵੀ ਦੇਖ ਲੈ। ਜ਼ਿੰਮੇਵਾਰ ਤਾਂ ਹੀ ਹੈ ਨਾ।
ਆਪ ਛੱਡਾਂਗੇ ਤਾਂ ਬੱਚਾ ਫੇਰ ਹੀ ਛੱਡੂ।
ਆਪ ਆਪ ਇੱਕ ਬੱਚੇ ਦਾ ਬਾਪ ਤੇ ਮਾਂ ਉਹਦੇ ਰੋਲ ਮਾਡਲ ਹੁੰਦੇ ਨੇ। ਜੇ ਤੁਸੀਂ ਰੋਲ ਮਾਡਲ ਬਣ ਸਕਦੇ ਹੋ ਤਾਂ ਹੀ ਤੁਸੀਂ ਬੱਚਿਆਂ ਦਾ ਵਧੀਆ ਪਾਲਣ ਪੋਸ਼ਣ ਕਰ ਸਕਦੇ। ਅੱਜ ਕੱਲ੍ਹ ਬੱਚੇ ਪਾਲਣਾ ਆਪਣੇ ਆਪ 'ਚ ਬਹੁਤ ਵੱਡਾ ਮਿਸ਼ਨ ਹੈ।
ਬਿਲਕੁਲ ਠੀਕ ਹੈ।
ਜੇ ਤੁਸੀਂ ਬੱਚੇ ਪਾਲਨੇ ਆ ਤਾਂ ਤੁਹਾਨੂੰ ਆਪ ਉਹਨਾਂ ਨਾਲ ਬੱਚਾ ਬਣਨਾ ਪਊਗਾ, ਆਪ ਤੁਹਾਨੂੰ ਟਾਈਮ ਉਹਨਾਂ ਨੂੰ ਦੇਣਾ ਪਊਗਾ, ਆਪ ਉਹਨੂੰ ਲੈ ਲੈ ਕੇ ਜਾਣਾ ਪਊਗਾ, ਤਾਂ ਤੁਹਾਡੇ ਬੱਚੇ ਵੀ ਕੱਲ੍ਹ ਨੂੰ ਵਧੀਆ ਤਰੀਕੇ ਨਾਲ ਤੁਹਾਡਾ ਓਨਾ ਹੀ ਵਧੀਆ ਤਰੀਕੇ ਨਾਲ ਧਿਆਨ ਰੱਖਣਗੇ।
ਬਿਲਕੁਲ ਠੀਕ।
ਇਹ ਨਾ ਸਮਝੋ ਕਿ ਮੈਂ ਆਪਣੀ ਲਾਈਫ ਸਪੋਇਲ ਕਰ ਰਹੀ ਆਪਣੇ ਬੱਚੇ ਨੂੰ ਪਾਲਣ ਪੋਸ਼ਣ ਕਰਨ ਦੀ। ਤੁਸੀਂ ਇਹ ਸੋਚੋ ਕਿ ਮੈਂ ਬੱਚੇ ਦਾ ਪਾਲਣ ਪੋਸ਼ਣ ਕਰੂੰਗੀ ਤਾਂ ਕਿ ਜਦੋਂ ਮੈਂ ਉਸ ਉਮਰ 'ਚ ਹੋਵਾਂ ਜਦੋਂ ਮੈਨੂੰ ਤੇਰੀ ਲੋੜ ਪੈਣੀ ਤਾਂ ਤੇਰਾ ਸਾਥ ਦੇਵੇ। ਨਹੀਂ ਤਾਂ ਉਹਨੇ ਵੀ ਤਦ ਕਹਿਣਾ, ਮਾਂ ਤੇਰੇ ਕੋਲ ਮੇਰੇ ਲਈ ਟਾਈਮ ਨਹੀਂ ਸੀਗਾ, ਅੱਜ ਮੇਰੇ ਕੋਲ ਵੀ ਤੇਰੇ ਲਈ ਟਾਈਮ ਹੈ ਨਹੀਂ।
ਬਹੁਤ ਸਾਰੇ ਬੱਚੇ ਜਿਹੜੇ ਆ ਉਹ ਬਾਥਰੂਮ ਬਿਸਤਰੇ ਤੇ ਕਰ ਦਿੰਦੇ ਆ ਜੀ ਰਾਤ ਨੂੰ। ਇਹਦੀ ਵਜ੍ਹਾ ਕੀ ਹੈ ਡਾਕਟਰ ਸਾਹਿਬ, ਔਰ ਇਹਦਾ ਹੱਲ ਕੀ ਹੈਗਾ?
ਦੇਖੋ ਜੀ, ਬਾਥਰੂਮ ਬਿਸਤਰੇ ਤੇ ਕਰਨ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜਾ ਉਹਦਾ ਬਲੈਡਰ ਹੈ ਨਾ, ਜਿਹੜਾ ਉਹਦਾ ਮਸਾਨਾ ਵਾ, ਜਦੋਂ ਜਿਹੜਾ ਉਹਦਾ ਡਿਟਿਊਸਰ ਮਸਲ ਹੈ, ਉਹ ਇੰਨਾ ਸਟਰੈਂਥਨ ਨਹੀਂ ਹੋਇਆ।
ਹੂੰ
ਉਹਦਾ ਬੜਾ ਵਧੀਆ ਇੱਕ ਇਲਾਜ ਹੈ ਕਿ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਛੁਆਰੇ ਮਿਲਦੇ ਆ ਰੋਜ਼ ਰਾਤ ਨੂੰ ਸੌਣ ਲੱਗੇ ਇੱਕ ਛੁਆਰਾ, ਅਗਰ ਤੁਹਾਡੇ ਬੱਚੇ ਦੀ ਉਮਰ ਦੋ ਸਾਲ ਹੈ, ਦੋ ਛੁਆਰੇ ਅਗਰ ਪੰਜ ਸਾਲ ਤੋਂ ਉੱਪਰ ਹੈ, ਇਹ ਖਵਾਉਣੇ ਸ਼ੁਰੂ ਕਰ ਦਿਓ, ਉਹਦੀ ਸਮੱਸਿਆ ਜਿਹੜੀ ਹੈ ਉਹ ਦੋ ਤਿੰਨ ਮਹੀਨੇ 'ਚ ਖਤਮ ਹੀ ਹੋ ਜਾਊਗੀ।
ਜੀ। ਕੱਲਾ ਛੁਆਰਾ, ਦੁੱਧ ਨਹੀਂ ਹੈ?
ਕੱਲਾ ਛੁਆਰਾ, ਬਸ ਕੱਲਾ ਛੁਆਰਾ ਖਵਾਉਣਾ ਸ਼ੁਰੂ ਕਰ ਦਿਓ, ਤੁਹਾਨੂੰ ਤੀਜੇ ਦਿਨ ਤੋਂ ਰਿਜ਼ਲਟ ਆ ਜਾਊਗੇ।
ਬਿਲਕੁਲ ਠੀਕ ਹੈ।
ਕਿਉਂਕਿ ਅੰਗਰੇਜ਼ੀ ਤਾਂ ਸਿਰਫ ਡਿਪਰੈਸ਼ਨ ਦੀ ਦਵਾਈਆਂ ਦੇ ਦਿੰਦੇ, ਇਮੀਪੈਰਾਮੀਨ ਆਉਂਦੀ, ਉਹ ਦਵਾਈ ਦੇ ਦਿੰਦੇ ਆ, ਉਹਦੇ ਨਾਲ ਜਦ ਤੱਕ ਤੁਸੀਂ ਖਾਂਦੇ ਹੋ ਤਦ ਤੱਕ ਠੀਕ ਹੈ ਨਾ, ਜਦੋਂ ਛੱਡਦੇ ਹੋ ਫਿਰ ਉੱਥੇ ਪਹੁੰਚ ਜਾਂਦੀ ਹੈ।